ਤਾਂ ਸਾਡੇ ਜੋ ਇੱਥੇ ਕਰ ਦਿੰਦੇ, ਬਾਬੇ ਨੂੰ ਗੱਡੀ ਦੀ ਕੀ ਲੋੜ ਆ ਭਲਾ? ਤੇ ਬਾਬਾ ਉਦਾਂ ਹੀ ਘੱਟਾ ਪੈਰਾਂ ਤੇ ਪਵਾ ਛੱਡੇ ਸਾਰੀ ਉਮਰ। ਜੋ ਲਾਹਣੀ ਬੰਦਾ, ਜੋ ਚਿੱਟਾ ਵੇਚਣ ਵਾਲਾ, ਉਹ ਵੱਡੀ ਗੱਡੀ ਰੱਖੇ, ਤੇ ਜੋ ਗੁਰੂ ਦੀ ਗੱਲ ਕਰਨ ਵਾਲਾ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਦੇ ਕੋਲ ਬਹਿਣ ਵਾਲਾ ਬੰਦਾ, ਉਹ ਉਦਾਂ ਹੀ ਸਾਰੀ ਉਮਰ ਕੱਢ ਦੇ। ਬੜੇ ਲੋਕੀ ਖੁਸ਼ ਹੁੰਦੇ ਜੇ ਵੀ ਜੇ ਟੁੱਟਾ ਸਾਈਕਲ ਹੋਵੇ ਨਾ ਗੁਰਦੁਆਰੇ ਦੇ ਭਾਈ ਕੋ, ਮੋਟਰਸਾਈਕਲ ਦਾ ਮਗਰਾੜ ਅਗਲਾ ਟੁੱਟਾ ਹੋਵੇ ਜਾਂ ਪਿਛਲਾ ਟੁੱਟਾ ਹੋਵੇ, ਬੱਤੀ ਜਗਦੀ ਬੁਝਦੀ ਫਿਰੇ, ਤੇ ਫਿਰ ਆਖਣਗੇ ਬਾਬਾ ਬੜਾ ਹੀ ਚੰਗਾ ਹੀ ਹਨਾ, ਸਾਰਾ ਸਾਨੂੰ ਦੇਈ ਜਾਂਦਾ ਈ। ਤੇ ਜੇ ਬਾਬੇ ਨੇ ਕਢਾ ਲਿਆ ਨਵਾਂ, ਤੇ ਮੀਟਿੰਗ ਬੈਠੀ ਜਾਣ ਆਨੇ ਬਹਾਨੇ ਵਿਸਾਖੀ ਦੇ ਉੱਤੇ, ਇਹਨੂੰ ਪੁੱਛੋ ਵੀ ਇਕੱਠਾ ਕਿੱਥੋਂ ਕਰਨ ਡਿਆ ਮਾਲ ਮੱਤਾ ਇਹਨਾਂ। ਤੇ ਜੇ ਇਹਦੇ ਗੁਰਦੁਆਰੇ ਦੇ ਭਾਈ ਨੇ ਪਿੰਡ 'ਚ ਹੀ ਪਲਾਟ ਲੈ ਲਿਆ, ਸ਼ਹਿਰ 'ਚ ਹੀ ਪਲਾਟ ਲੈ ਕੇ ਲਾਗੇ ਬੰਨੇ ਘਰ ਪਾ ਲਿਆ, ਤੇ 6 ਮਹੀਨਿਆਂ ਤੋਂ ਪਹਿਲਾਂ ਪਹਿਲਾਂ ਬਿਸਤਰਾ ਨਾ ਗੋਲ ਕਰਾਤਾ ਕਮੇਟੀ ਨੇ, ਤੇ ਫੇਰ ਆਖਿਓ ਵੀ ਸਾਡੇ ਕੋਲ ਤੇ ਬਣਿਆ ਕੱਖ ਨਹੀਂ, ਇਹ ਬਰਾਬਰ ਦਾ ਘਰ ਪਾਈ ਫਿਰਦਾ ਸਾਡੇ। ਇਹ ਹੁੰਦਾ ਕਈਆਂ ਲੋਕਾਂ ਦੀ ਮੈਂਟੈਲਿਟੀ ਹੈ। ਤੁਹਾਡੇ ਚੋਂ ਬੜੇ ਬੜੇ ਦਾਨੀ ਬੈਠੇ ਆ ਜਿਹੜੇ ਗੁਰੂ ਦੀ ਸੇਵਾ ਕਰਨ ਵਾਲਿਆਂ ਦੀ ਬਹੁਤ ਸੇਵਾ ਕਰਦੇ ਆ, ਪਰ ਮੇਰੇ ਵਰਗੇ ਈਰਖਾ ਕਰਨ ਵਾਲੇ ਵੀ ਬਹੁਤ ਬੈਠੇ ਆ।